ਨੌ ਸਾਲ ਇੱਕ ਕੁੜੀ ਆਪਣੀ ਮੁਹੱਬਤ ਦਾ ਇੰਤਜ਼ਾਰ ਕਰਦੀ ਆ। ਇਸੇ ਨੌ ਸਾਲ ਦੇ ਸਮੇਂ ਦਰਮਿਆਨ ਉਹਨੇ ਭਰਾ ਦਾ ਤਸ਼ੱਦਦ ਵੀ ਸਹਿਆ, ਪਰਿਵਾਰਾਂ ਦੀ ਦੁਸ਼ਮਣੀ ਵੀ ਤੇ ਲੋਕਾਂ ਦੀਆਂ ਗੱਲਾਂ ਵੀ ਸੁਣੀਆਂ। ਨੌ ਸਾਲ ਬਾਅਦ ਜਦੋਂ ਉਹ ਮੁੰਡਾ ਕੁੜੀ ਨੂੰ ਮਿਲਦਾ ਤਾਂ ਉਹ ਅਪਾਹਜ ਹੋ ਚੁੱਕਾ ਹੁੰਦਾ, ਕਿਉਂਕਿ ਉਸ ਮੁੰਡੇ ਤੇ ਕੁੜੀ ਦੇ ਭਰਾ ਦਾ ਤਸ਼ੱਦਦ ਹੋਇਆ ਹੁੰਦਾ। ਇਸ ਕਹਾਣੀ ਬਾਰੇ ਗੱਲ ਕਰਾਂਗੇ। ਅਮਨ ਆਪਣੇ ਪਰਿਵਾਰ ਦੇ ਵਿੱਚ ਦੋ ਭਰਾਵਾਂ ਤੋਂ ਵੱਡਾ ਹੁੰਦਾ ਤੇ ਦੂਸਰੇ ਪਾਸੇ ਉਹਦੇ ਮਾਸੀ ਦੇ ਕੋਈ ਔਲਾਦ ਨਹੀਂ ਹੁੰਦੀ। ਉਹਦੀ ਮਾਸੀ ਅਮਨ ਨੂੰ ਆਪਣੇ ਕੋਲ ਰੱਖਦੀ ਆ ਤੇ ਪਾਲਦੀ ਆ। ਅਮਨ ਦਾ ਬਚਪਨ ਵੀ ਉੱਥੇ ਬੀਤਿਆ ਹੁੰਦਾ, ਸਕੂਲ ਵੀ ਤੇ ਫਿਰ ਕਾਲਜ ਦਾ ਸਮਾਂ ਵੀ ਉਹਦਾ ਉੱਥੇ ਚੱਲਦਾ ਹੁੰਦਾ।
ਹੂੰ।
ਅਮਨ ਬਹੁਤ ਸਮਝਦਾਰ ਮੁੰਡਾ ਹੁੰਦਾ, ਘਰ ਦੀਆਂ ਜ਼ਿੰਮੇਵਾਰੀਆਂ ਵੇਖਦਾ, ਆਪਣੀ ਮਾਸੀ ਨੂੰ ਸੰਭਾਲਦਾ, ਮਾਸੜ ਨੂੰ ਵੀ ਤੇ ਹੋਰ ਕਬੀਲਦਾਰੀ ਦੇ ਸਾਰੇ ਕੰਮਾਂ 'ਚ ਅੱਗੇ ਹੁੰਦਾ। ਅਮਨ ਇੰਨਾ ਕੁ ਸਮਝਦਾਰ ਹੁੰਦਾ ਕਿ ਉਹਦੀ ਮਾਸੀ ਉਹਨੂੰ ਹਮੇਸ਼ਾ ਅਹਿਸਾਸ ਕਰਾਉਂਦੀ ਆ ਕਿ ਮੇਰੇ ਆਪਣੀ ਕੋਈ ਔਲਾਦ ਨਹੀਂ, ਕੱਲ੍ਹ ਨੂੰ ਕੋਈ ਐਸੀ ਵੈਸੀ ਗੱਲ ਨਾ ਹੋ ਜੇ ਕਿ ਲੋਕ ਕਹਿਣਗੇ ਜੇ ਇਹਦਾ ਸਕਾ ਹੁੰਦਾ ਸ਼ਾਇਦ ਇੱਦਾਂ ਨਾ ਕਰਦਾ।
ਹੂੰ।
ਉਹ ਲੋਕਾਂ ਦੀਆਂ ਗੱਲਾਂ ਤੋਂ ਡਰਦੀ ਬਚਦੀ ਅਮਨ ਨੂੰ ਹਮੇਸ਼ਾ ਸਮਝਾਉਂਦੀ, ਪਰ ਅਮਨ ਨੇ ਦੋਨਾਂ ਪਰਿਵਾਰਾਂ ਦੇ ਹਾਲਾਤ ਵੇਖੇ ਸੀ, ਉਹ ਬਹੁਤ ਸਮਝਦਾਰ ਸੀ। ਅਮਨ ਜਦੋਂ ਯੂਨੀਵਰਸਿਟੀ ਪੜ੍ਹਨ ਜਾਂਦਾ ਤਾਂ ਉੱਥੇ ਉਹਨੂੰ ਇੱਕ ਕੁੜੀ ਚੰਗੀ ਲੱਗਦੀ ਆ।
ਅੱਛਾ।
ਉਹ ਕੁੜੀ ਉਹਦੀ ਮਾਸੀ ਦੇ ਹੀ ਲਾਗਲੇ ਪਿੰਡ ਦੀ ਕੁੜੀ ਹੁੰਦੀ ਆ, ਚੰਗੇ ਤਕੜੇ ਪਰਿਵਾਰ ਦੀ ਕੁੜੀ ਹੁੰਦੀ ਆ। ਹੁਣ ਦੂਸਰੇ ਪਾਸੇ ਅਮਨ ਜਿਹਨੇ ਘਰ ਦੇ ਹਾਲਾਤ ਵੇਖੇ ਹੁੰਦੇ ਆ, ਗਰੀਬੀ ਵੀ ਵੇਖੀ ਹੁੰਦੀ ਆ, ਭਾਵੇਂ ਕਿ ਉਹ ਥੋੜ੍ਹੇ ਚੰਗੇ ਹਾਲਾਤਾਂ 'ਚ ਆ ਜਾਂਦੇ ਆ, ਪਰ ਅਮਨ ਨੂੰ ਮਾਸੀ ਦੀਆਂ ਕਈਆਂ ਗੱਲਾਂ ਤੇ ਆਪਣੀ ਮਾਂ ਦੀਆਂ ਕਈਆਂ ਗੱਲਾਂ ਯਾਦ ਹੁੰਦੀਆਂ ਵੀ ਉੱਚਿਆਂ ਨਾਲ ਮੱਥਾ ਨਹੀਂ ਲਾਉਣਾ।
ਹੂੰ।
ਇਸ ਗੱਲ ਦੇ ਕਾਫੀ ਗਹਿਰੇ ਅਰਥ ਨੇ ਕਿ ਕਿਸੇ ਵੱਡੇ ਬੰਦੇ ਦੇ ਪੈਸੇ ਦੇ ਵਿੱਚ ਆ ਕੇ ਜਾਂ ਕਿਸੇ ਨਾਲ ਵੈਸੇ ਟੱਕਰ ਨਹੀਂ ਲੈਣੀ, ਕਿਉਂਕਿ ਲੋਕਾਂ ਦਾ ਅੱਜ ਕੱਲ੍ਹ ਕੋਈ ਭੇਤ ਨਹੀਂ ਆ ਕੌਣ ਕਦੋਂ ਕਿੱਥੇ ਕੀ ਕਰ ਜੇ, ਹੈ ਨਾ।
ਹੂੰ।
ਅਮਨ ਨੂੰ ਉਹ ਕੁੜੀ ਯੂਨੀਵਰਸਿਟੀ ਦੇ ਵਿੱਚ ਮਿਲਦੀ ਸੀਗੀ, ਪਰ ਅਮਨ ਨੇ ਉਹਨੂੰ ਇੱਕ ਦੋਸਤ ਤੋਂ ਵੱਧ ਕੇ ਕੁਝ ਨਹੀਂ ਸੀ ਸਮਝਿਆ। ਕੁੜੀ ਅਮਨ ਦੀ ਲਿਆਕਤ ਵੇਖ ਕੇ, ਉਹਦਾ ਉੱਠਣ ਬੈਠਣ ਦੇਖ ਕੇ ਉਹਨੂੰ ਪਸੰਦ ਕਰਨ ਲੱਗ ਪਈ ਸੀ।
ਅੱਛਾ।
ਹੁਣ ਦੂਸਰੇ ਪਾਸੇ ਅਮਨ ਦਾ ਘਰੇ ਆਉਣ ਜਾਣ ਡੇਲੀ ਹੁੰਦਾ ਸੀ। ਉਹ ਜਿਹੜੀ ਬੱਸ ਚੜ੍ਹਦਾ ਸੀ, ਇੱਕ ਦਿਨ ਉਸ ਬੱਸ ਦੇ ਵਿੱਚ ਕੁੜੀ ਵੀ ਚੜ੍ਹੀ, ਪਰ ਅਮਨ ਨੇ ਲੋਕਾਂ ਦੇ ਵਿੱਚ ਕਿਸੇ ਨੂੰ ਵੀ ਪਤਾ ਨਹੀਂ ਲੱਗਣ ਦਿੱਤਾ ਵੀ ਉਹ ਕੁੜੀ ਉਹਨੂੰ ਪਸੰਦ ਕਰਦੀ ਆ।
ਹੂੰ।
ਜਿਵੇਂ ਆਮ ਮੁੰਡੇ ਕੁੜੀਆਂ ਕੋਲ ਹੋ ਕੇ ਖੜ੍ਹ ਜਾਂਦੇ, ਉਹ ਦੂਰ ਖੜ੍ਹਾ ਰਿਹਾ ਅਤੇ ਦੋ ਚਾਰ ਜਣਿਆਂ ਨੇ ਉਹਨੂੰ ਟਿੱਚਰ ਮਜ਼ਾਕ ਵੀ ਕੀਤਾ, ਪਰ ਅਮਨ ਨੇ ਇਸ ਗੱਲ ਨੂੰ ਗੋਲਿਆ ਨਹੀਂ ਅਤੇ ਉਹ ਯੂਨੀਵਰਸਿਟੀ ਪਹੁੰਚ ਗਿਆ।
ਹੂੰ।
ਹੁਣ ਉਹ ਕੁੜੀ ਹਰਦੀਪ, ਜਿਹਨੇ ਅਮਨ ਨੂੰ ਆਪਣੇ ਪਰਿਵਾਰ ਦਾ ਸਾਰਾ ਸਟੇਟਸ ਦੱਸਤਾ ਸੀਗਾ, ਫਿਰ ਇੱਕ ਦਿਨ ਕੀ ਹੁੰਦਾ, ਕੁੜੀ ਅਚਾਨਕ ਕਾਲਜ ਤੋਂ ਦੋ ਦਿਨ ਗਾਇਬ ਰਹਿੰਦੀ ਹੈ।
ਹੂੰ।
ਹੁਣ ਅਮਨ ਨੂੰ ਇਸ ਗੱਲ ਦਾ ਬਹੁਤ ਫਿਕਰ ਪੈਂਦਾ ਵੀ ਹਰਦੀਪ ਕਦੇ ਇੱਦਾਂ ਨਹੀਂ ਕਰਦੀ, ਉਹ ਜ਼ਰੂਰ ਦੱਸਦੀ ਹੁੰਦੀ ਆ ਵੀ ਉਹਨੇ ਨਹੀਂ ਆਉਣਾ। ਉਹ ਸੋਚਦਾ ਵੀ ਹੋ ਸਕਦਾ ਘਰੇ ਕੰਮ ਪੈ ਗਿਆ ਹੋਵੇ ਕੋਈ, ਕਈ ਵਾਰ ਬੰਦਾ ਨਹੀਂ ਦੱਸ ਪਾਉਂਦਾ। ਫਿਰ ਉਹਨੂੰ ਇਹ ਵੀ ਫਿਕਰ ਪੈਂਦਾ ਵੀ ਜਿਹੜੇ ਹਿਸਾਬ ਨਾਲ ਉਹ ਕੁਛ ਗੱਲਾਂ ਐਸੀਆਂ ਦੱਸਦੀ ਆ ਵੀ ਕੋਈ ਇੱਦਾਂ ਦੀ ਘਟਨਾ ਨਾ ਵਾਪਰ ਗਈ ਹੋਵੇ। ਤਾਂ ਦੋ ਦਿਨਾਂ ਬਾਅਦ ਤੀਸਰਾ ਦਿਨ ਵੀ ਬੀਤ ਜਾਂਦਾ, ਹਰਦੀਪ ਯੂਨੀਵਰਸਿਟੀ ਨਹੀਂ ਆਉਂਦੀ। ਅਮਨ ਨੂੰ ਇਸ ਚੀਜ਼ ਦਾ ਫਿਕਰ ਪੈਂਦਾ।
ਹੂੰ।
ਉਹ ਉਹਦੇ ਹਰਦੀਪ ਦੇ ਪਿੰਡ ਦੀ ਕੁੜੀ ਨੂੰ ਹੀ ਪੁੱਛਦਾ ਤਾਂ ਉਹ ਕਹਿੰਦੀ ਹੈ ਕਿ ਸ਼ਾਇਦ ਉਹਨਾਂ ਦੇ ਘਰੇ ਕੋਈ ਰਿਸ਼ਤੇਦਾਰ ਆਏ ਹੋਏ ਆ, ਇਸ ਕਰਕੇ ਨਹੀਂ ਆਈ। ਪਰ ਜਦੋਂ ਹਰਦੀਪ ਯੂਨੀਵਰਸਿਟੀ ਆਉਂਦੀ ਆ ਤਾਂ ਉਹਦੇ ਥੋੜ੍ਹੀ ਬਹੁਤ ਸੱਟ ਫੇਟ ਲੱਗੀ ਹੁੰਦੀ ਆ।
ਅੱਛਾ।
ਜਦੋਂ ਅਮਨ ਉਹਨੂੰ ਵੇਖਦਾ ਤੇ ਉਹ ਚਿੰਤਾ 'ਚ ਵੀ ਹੋ ਜਾਂਦਾ, ਉਹਨੂੰ ਪੁੱਛਦਾ, ਉਹਨੂੰ ਕਹਿੰਦਾ ਤੂੰ ਮੈਨੂੰ ਸੱਚੋ ਸੱਚ ਗੱਲ ਦੱਸ, ਇਹ ਗੱਲ ਬਹੁਤ ਜ਼ਿਆਦਾ ਕਿਸੇ ਨੂੰ ਨਹੀਂ ਪਤਾ ਹੁੰਦੀ।
ਹੂੰ।
ਫਿਰ ਹਰਦੀਪ ਰੋਂਦੀ ਹੋਈ ਉਹਨੂੰ ਇਹ ਦੱਸਦੀ ਆ ਵੀ ਉਸ ਦਿਨ ਮੇਰੇ ਭਰਾ ਨੇ ਆਪਾਂ ਨੂੰ ਬੱਸ 'ਚ ਇਕੱਠਿਆਂ ਚੜ੍ਹਦਿਆਂ ਵੇਖ ਲਿਆ।
ਅੱਛਾ।
ਜਦ ਕਿ ਉਹਦਾ ਭਰਾ ਛੱਡ ਕੇ ਜਾਂਦਾ ਸੀ। ਉਸੇ ਗੱਲ ਪਿੱਛੇ ਜਾ ਕੇ ਹਰਦੀਪ ਤੇ ਉਹਨੇ ਹੱਥ ਵੀ ਚੁੱਕਿਆ ਤੇ ਉਹਨੂੰ ਬੁਰਾ ਭਲਾ ਵੀ ਬੋਲਿਆ।
ਹੂੰ।
ਜਦ ਕਿ ਹਰਦੀਪ ਆਮ ਕੁੜੀਆਂ ਵਰਗੀ ਕੁੜੀ ਨਹੀਂ ਸੀ, ਉਹਨੂੰ ਆਪਦੇ ਭਰਾ ਦਾ ਸੁਭਾਅ ਪਤਾ ਸੀ, ਪਰ ਗੱਲ-ਗੱਲ ਤੇ ਭਰਾ ਦਾ ਡਾਂਟਣਾ ਸ਼ਾਇਦ ਹਾਲਾਤਾਂ ਕਰਕੇ ਜਾਂ ਕਹਿ ਦਈਏ ਕਿ ਉਹਦੀ ਇੱਕ ਆਪਣੀ ਆਕੜ ਸੀ, ਹਉਮੈ ਸੀਗੀ ਕਿ ਉਹਨੂੰ ਘੂਰ ਕੇ ਹੀ ਰੱਖਣਾ।
ਹੂੰ।
ਤਾਂ ਅਮਨ ਨੂੰ ਇਸ ਚੀਜ਼ ਦਾ ਦੁੱਖ ਹੋਇਆ ਵੀ ਠੀਕ ਹੈ, ਭਰਾ ਆਪਦੀਆਂ ਭੈਣਾਂ ਨੂੰ ਲੈ ਕੇ ਚਿੰਤਾ 'ਚ ਹੁੰਦਾ ਹੀ ਆ, ਸਮਾਜ ਦੇ ਸਮੇਂ ਦੇ ਹਿਸਾਬ ਨਾਲ ਲੋਕ ਚੱਲਦੇ ਆ, ਇਹ ਥੋੜ੍ਹੀ ਆ ਕਿ ਇੱਕ ਜਵਾਨ ਭੈਣ 'ਤੇ ਹੱਥ ਚੁੱਕੇ ਕੋਈ, ਹੈ ਨਾ।
ਹੂੰ।
ਤਾਂ ਅਮਨ ਨੇ ਇਸ ਗੱਲ ਦੀ ਨਿੰਦਾ ਕੀਤੀ, ਉਹਨੇ ਕਿਹਾ ਕਿ ਉਹਨੂੰ ਹੱਥ ਨਹੀਂ ਸੀ ਚੱਕਣਾ ਬਣਦਾ ਤੇ ਹਰਦੀਪ ਉਹਦੇ ਕੋਲੇ ਰੋਈ ਵੀ। ਅਮਨ ਉਹਨੂੰ ਕਹਿੰਦਾ ਵੀ ਕੁਛ ਵੀ ਹੋ ਜਾਏ, ਆਪਾਂ ਜ਼ਿੰਦਗੀ 'ਚ ਕਦੇ ਵੀ ਇੱਕ ਦੂਜੇ ਤੋਂ ਪਿੱਛੇ ਨਹੀਂ ਹਟਾਂਗੇ, ਵੀ ਮੈਨੂੰ ਅਸਲ ਹਾਲਾਤ ਪਤਾ ਲੱਗ ਗਿਆ। ਜ਼ਰੂਰੀ ਨਹੀਂ ਹੁੰਦਾ ਪੈਸੇ ਵਾਲੇ ਲੋਕ ਸਿਆਣੇ ਹੋਣ, ਬਹੁਤ ਸਾਰੇ ਲੋਕ ਮੱਤ ਤੋਂ ਊਣੇ ਵੀ ਹੁੰਦੇ ਆ, ਜਿਨ੍ਹਾਂ ਨੂੰ ਵੱਡੇ ਛੋਟੇ ਦਾ ਬਿਲਕੁਲ ਲਿਹਾਜ਼ ਨਹੀਂ ਹੁੰਦਾ।
ਹੂੰ।
ਸ਼ਾਇਦ ਉਹਦੇ ਭਰਾ ਲੱਖੇ ਨੇ ਵੀ ਹਰਦੀਪ ਨਾਲ ਇੱਦਾਂ ਦਾ ਬਿਹੇਵ ਕੀਤਾ ਹੋਊਗਾ। ਅਮਨ ਹਰਦੀਪ ਨਾਲ ਲਾਇਬ੍ਰੇਰੀ ਜਾਂਦਾ, ਯੂਨੀਵਰਸਿਟੀ ਉੱਠਣ ਬੈਠਣ ਕਰਦੇ, ਤਾਂ ਹੌਲੀ ਹੌਲੀ ਇੱਕ ਦਿਨ ਅਮਨ ਨੂੰ ਅਨਨੋਨ ਨੰਬਰ ਤੋਂ ਫੋਨ ਆਉਂਦਾ ਕਿ ਤੂੰ ਯੂਨੀਵਰਸਿਟੀ ਨਾ ਜਾਈਂ, ਅਸੀਂ ਤੈਨੂੰ ਵੇਖ ਲਾਂਗੇ।
ਅੱਛਾ। ਅੱਛਾ।
ਔਰ ਅਮਨ ਹੈਰਾਨ ਹੋ ਗਿਆ ਵੀ ਅੱਗੇ ਪਿੱਛੇ ਐਸਾ ਕੁਛ ਨਹੀਂ ਹੋਇਆ, ਵੀ ਇਹ ਗੱਲ ਕਹਿ ਕੌਣ ਸਕਦਾ ਮੈਨੂੰ।
ਹੂੰ।
ਹੁਣ ਉਹਨਾਂ ਨੂੰ ਲੱਗਾ ਵੀ ਸ਼ਾਇਦ ਕਿਸੇ ਨੇ ਸ਼ਰਾਰਤ ਕਰਤੀ ਹੋਊ, ਪਰ ਜਦੋਂ ਅਮਨ ਨੂੰ ਦੂਸਰੀ ਵਾਰ ਧਮਕੀ ਭਰਿਆ ਫੋਨ ਆਉਂਦਾ ਤਾਂ ਉਹ ਥੋੜ੍ਹੀ ਜਿਹੀ ਚਿੰਤਾ 'ਚ ਪੈ ਜਾਂਦਾ, ਕਿਉਂਕਿ ਉਹਨੂੰ ਮਾਸੀ ਦੇ ਘਰ ਦੇ ਹਾਲਾਤ ਦਿਖਦੇ ਹੁੰਦੇ ਆ, ਆਪਦੇ ਘਰਦਿਆਂ ਦੇ ਹਾਲਾਤ ਵੀ ਦਿਖਦੇ ਹੁੰਦੇ ਆ। ਫਿਰ ਅਮਨ ਦੋ ਦਿਮਾਗ ਲਾ ਕੇ ਸੋਚਦਾ ਵੀ ਮੈਨੂੰ ਇੱਦਾਂ ਕੌਣ ਕਹਿ ਸਕਦਾ, ਮੇਰੀ ਤਾਂ ਕਿਸੇ ਨਾਲ ਕੋਈ ਲਾਗ ਡਾਟ ਹੀ ਨਹੀਂ, ਮੈਂ ਤਾਂ ਕਿਸੇ ਨਾਲ ਫਾਲਤੂ ਗੱਲ ਹੀ ਨਹੀਂ ਕਰਦਾ।
ਹੂੰ।
ਫਿਰ ਉਹਨੂੰ ਹਰਦੀਪ ਦੀ ਦੱਸੀ ਗੱਲ ਯਾਦ ਆਉਂਦੀ ਆ ਕਿ ਉਹਦੇ ਭਰਾ ਨੇ ਉਹਨਾਂ ਨੂੰ ਜਾਂ ਉਹਦੇ ਭਰਾ ਦੇ ਦੋਸਤਾਂ ਨੇ ਉਹਨਾਂ ਦੋਨਾਂ ਜਣਿਆਂ ਨੂੰ ਬੱਸ ਚੜ੍ਹਦਿਆਂ ਦੇਖਿਆ ਸੀ, ਉਸ ਤੋਂ ਬਾਅਦ ਉਹਦੇ ਘਰ 'ਚ ਕਲੇਸ਼ ਪਿਆ ਸੀ, ਹੋ ਸਕਦਾ ਉਹਦੇ ਭਰਾ ਨੇ ਇਹ ਕੰਮ ਕਰਵਾਇਆ ਹੋਵੇ।
ਹੂੰ।
ਤਾਂ ਅਮਨ ਡਰਿਆ ਨਹੀਂ, ਉਹ ਦੂਸਰੇ ਦਿਨ ਯੂਨੀਵਰਸਿਟੀ ਗਿਆ, ਪਰ ਉਹਨੇ ਹਰਦੀਪ ਨੂੰ ਜਾਂਦਿਆਂ ਜਾਂਦਿਆਂ ਸਮਝਾਤਾ ਵੀ ਇੱਦਾਂ ਕਰਕੇ ਮੈਨੂੰ ਸ਼ਾਇਦ ਕਿਸੇ ਨੇ ਤੇਰੀ ਕਰਕੇ ਧਮਕੀ ਦਿੱਤੀ ਆ ਵੀ ਅਸੀਂ ਤੈਨੂੰ ਵੇਖ ਲਾਂਗੇ।
ਅੱਛਾ।
ਉਸ ਸਮੇਂ ਕੀ ਹੁੰਦਾ ਕਿ ਹਰਦੀਪ ਸਮਝ ਜਾਂਦੀ ਹੈ, ਕਿਉਂਕਿ ਉਹਨੂੰ ਉਹਦੇ ਭਰਾ ਦਾ ਪਤਾ ਹੁੰਦਾ ਲੱਖੇ ਦਾ, ਉਹਦਾ ਭਰਾ ਉਹਨੂੰ ਡਾਂਟਦਾ ਰਹਿੰਦਾ ਹੁੰਦਾ। ਲੱਖੇ ਨੂੰ ਇਹ ਗੱਲ ਕਲੀਅਰ ਹੋ ਜਾਂਦੀ ਆ ਕਿ ਹਰਦੀਪ ਅਮਨ ਨੂੰ ਪਸੰਦ ਕਰਦੀ ਆ। ਇਹ ਵੀ ਬੁਰਾ ਭਲਾ ਕਹਿੰਦਾ ਕਿ ਤੂੰ ਚਿੱਕੜ ਵੱਲ ਝਾਕ ਕੇ ਤੁਰ ਰਹੀ ਆ, ਤੈਨੂੰ ਆਪਣੇ ਮਹਿਲ ਨਹੀਂ ਦਿਖ ਰਹੇ ਹੈਗੇ। ਉਹ ਸਟੇਟਸ ਦੀ ਗੱਲ ਕਰ ਰਿਹਾ ਸੀ, ਪੈਸੇ ਦੀ ਗੱਲ ਕਰ ਰਿਹਾ ਸੀ, ਕਿਉਂਕਿ ਅਮਨ ਇੱਕ ਸਧਾਰਨ ਪਰਿਵਾਰ ਦਾ ਲੜਕਾ ਸੀ, ਹਰਦੀਪ ਤਕੜੇ ਘਰ ਦੀ ਧੀ ਸੀਗੀ, ਪਰ ਉਹ ਸਮਝਦਾਰ ਬਹੁਤ ਸੀਗੀ। ਉਧਰੋਂ ਹਰਦੀਪ ਦੇ ਘਰੇ ਕਲੇਸ਼ ਪਿਆ ਹੋਇਆ, ਇੱਧਰ ਅਮਨ ਚਿੰਤਾ 'ਚ ਬੈਠਾ ਹੋਇਆ। ਫੇਰ ਕੁਛ ਕੁ ਦਿਨਾਂ ਬਾਅਦ ਯੂਨੀਵਰਸਿਟੀ 'ਚ ਆਪਸ ਵਿੱਚ ਦੋ ਧੜਿਆਂ ਦੀ ਲੜਾਈ ਹੁੰਦੀ ਆ ਮੁੰਡਿਆਂ ਦੀ।
ਅੱਛਾ।
ਉਹਦੇ ਵਿੱਚ ਅਮਨ ਨੂੰ ਧੱਕੇ ਨਾਲ ਫਸਾਇਆ ਜਾਂਦਾ ਕਿ ਉਹਨਾਂ ਨੂੰ ਥਾਣੇ ਜਾਣਾ ਪੈ ਜਾਂਦਾ।
ਇਹ ਸਾਰਾ ਕੁਝ ਕੀਤਾ ਕਰਾਇਆ ਹਰਦੀਪ ਦੇ ਭਰਾ ਲੱਖੇ ਦਾ ਹੁੰਦਾ, ਕਿਉਂਕਿ ਉਹਦੇ ਉਹਦਾ ਹੋਰ ਹਿਸਾਬ ਦੇ ਲੋਕਾਂ 'ਚ ਉੱਠਣ ਬੈਠਣ ਹੁੰਦਾ, ਉਹਨੂੰ ਪਤਾ ਹੁੰਦਾ। ਉਹ ਅਸਲ ਦੇ ਵਿੱਚ ਹਰਦੀਪ ਦੀਆਂ ਨਜ਼ਰਾਂ ਦੇ ਵਿੱਚ ਅਮਨ ਨੂੰ ਗਲਤ ਠਹਿਰਾਉਣਾ ਚਾਹੁੰਦਾ ਸੀ।
ਅੱਛਾ।
ਸਭ ਤੋਂ ਪਹਿਲਾਂ ਅਮਨ ਦਾ ਨਾਮ ਆ ਗਿਆ ਉਹਨਾਂ ਲੋਕਾਂ ਦੇ ਵਿੱਚ ਜਿੱਥੇ ਉਹਨਾਂ ਦੀ ਲੜਾਈ ਪੜਾਈ ਹੋਈ। ਜਦੋਂ ਹਰਦੀਪ ਜਿਹੜੀ ਆਪਣੀ ਮਾਂ ਨੂੰ ਗੱਲ ਦੱਸ ਚੁੱਕੀ ਸੀ ਕਿ ਉਹਨੂੰ ਇਦਾਂ ਕਰਕੇ ਮੁੰਡਾ ਅਮਨ ਨਾਲ ਦੇ ਪਿੰਡ ਦਾ ਮੁੰਡਾ ਪਸੰਦ ਆ, ਉਹ ਆਪਣੀ ਮਾਸੀ ਕੋਲੇ ਰਹਿ ਰਿਹਾ, ਤਾਂ ਉਹਦੀ ਮਾਂ ਦੇ ਦਿਮਾਗ 'ਚ ਕਿਤੇ ਨਾ ਕਿਤੇ ਇਹ ਗੱਲ ਸੀਗੀ ਵੀ ਸਾਡੀ ਕੁੜੀ ਕੋਈ ਐਸਾ ਵੈਸਾ ਕਦਮ ਨਾ ਚੁੱਕ ਲਏ। ਦੂਜੇ ਪਾਸੇ ਇਹ ਵੀ ਸੀ ਵੀ ਇਹ ਆਪ ਸਿਆਣੀ ਆ, ਹੋ ਸਕਦਾ ਇਹਨੇ ਚੰਗੇ ਮੁੰਡੇ ਨੂੰ ਚੁਣਿਆ ਹੋਵੇ, ਉਹਨੂੰ ਪਸੰਦ ਕੀਤਾ ਹੋਵੇ।
ਚੁਣਿਆ ਹੋਵੇ। ਹੂੰ।
ਬਾਪ ਵੀ ਉਹਦਾ ਭਲਾ ਮਾਨਸ ਇਨਸਾਨ ਸੀ ਜਿਹੜਾ ਫਾਲਤੂ ਗੱਲ ਨਹੀਂ ਸੀ ਕਰਦਾ, ਪਰ ਲੱਖੇ ਦੀਆਂ ਹਰਕਤਾਂ ਦੇਖ ਕੇ ਦੋਨੋਂ ਮਾਂ-ਬਾਪ ਬਹੁਤ ਦੁਖੀ ਸੀਗੇ। ਉਹਨਾਂ ਨੂੰ ਇਹ ਸੀ ਵੀ ਇਹਨੇ ਸਾਰੀ ਉਮਰ ਆਪਣੀ ਚਲਾਉਣੀ ਆ, ਸਾਡਾ ਬੁਢਾਪਾ ਖਰਾਬ ਕਰੂ, ਕੁੜੀ ਦਾ ਫਿਊਚਰ ਖਰਾਬ ਕਰੂਗਾ।
ਹੂੰ।
ਲੱਖੇ ਨੇ ਕੀ ਕੀਤਾ, ਉਹ ਲੜਾਈ ਦੇ ਵਿੱਚ ਪੂਰਾ ਸਾਥ ਦਿੱਤਾ ਤਾਂ ਉਹਨੇ ਅਮਨ ਤੇ ਹਮਲਾ ਵੀ ਕਰਵਾਇਆ ਉਸ ਸਮੇਂ।
ਹੂੰ।
ਅਮਨ ਦਾ ਨਾਮ ਮੂਹਰੇ ਆ ਗਿਆ, ਯੂਨੀਵਰਸਿਟੀ 'ਚ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਇੱਦਾਂ ਕਰਕੇ ਅਮਨ, ਜਦ ਕਿ ਅਮਨ ਦੀ ਧਿਰ ਤਕੜੀ ਸੀ ਕਿ ਉਹ ਸਾਊ ਮੁੰਡਿਆਂ 'ਚ ਗਿਣਿਆ ਜਾਂਦਾ ਸੀ। ਉਹਨੇ ਘਰੇ ਆ ਕੇ ਇਹ ਰੌਲਾ ਪਾਇਆ ਵੀ ਯੂਨੀਵਰਸਿਟੀ 'ਚ ਫਲਾਨਿਆਂ ਦੀ ਲੜਾਈ ਹੋਈ ਆ, ਉਹਦੇ ਵਿੱਚ ਅਮਨ ਨਾਂ ਦਾ ਮੁੰਡਾ ਸਭ ਤੋਂ ਮੂਹਰੇ ਸੀ ਜਿਹਦੀ ਵਜ੍ਹਾ ਨਾਲ ਲੜਾਈ ਹੋਈ ਆ।
ਅੱਛਾ।
ਹਰਦੀਪ ਨੂੰ ਜਦੋਂ ਉਹਨੇ ਇਹ ਗੱਲ ਸੁਣਾਈ ਤਾਂ ਹਰਦੀਪ ਲੱਖੇ ਦੀਆਂ ਸਾਰੀਆਂ ਗੱਲਾਂ ਸੁਣ ਕੇ ਚੁੱਪ ਕਰ ਗਈ। ਉਹਨੂੰ ਪਤਾ ਲੱਗ ਗਿਆ ਵੀ ਇਹ Kahani ਵੀ ਇਹਦਾ ਮਤਲਬ ਇਹਨੂੰ ਸਾਰਾ ਕੁਝ ਪਤਾ ਤੇ ਇਹ ਇਹਨੇ ਜਾਣਬੁੱਝ ਕੇ ਕਰਵਾਇਆ।
ਹੂੰ।
ਹਰਦੀਪ ਨੂੰ ਆਪਣੇ ਭਰਾ ਲੱਖੇ ਦੀਆਂ ਸਾਰੀਆਂ ਹਰਕਤਾਂ ਦਾ ਪਤਾ ਸੀ, ਕਿਉਂਕਿ ਉਹ ਬੈਲੀਆਂ 'ਚ ਉੱਠਣ ਬੈਠਣ ਕਰਦਾ ਸੀ। ਜਿੱਥੇ ਕਿਤੇ ਮੰਡੀਰ ਦੀ ਲੜਾਈ ਹੁੰਦੀ ਸੀ, ਲੱਖਾ ਸਭ ਤੋਂ ਮੂਹਰੇ ਹੁੰਦਾ ਸੀ। ਹਰਦੀਪ ਨੂੰ ਇੰਨੀ ਕੁ ਚਿੰਤਾ ਪੈ ਗਈ, ਉਹਨੂੰ ਇਹ ਫਿਕਰ ਪੈ ਗਿਆ ਵੀ ਮੈਂ ਆਪਦੀ ਮਾਂ ਨੂੰ ਕਿਵੇਂ ਦੱਸਾਂ ਅਮਨ ਇੱਦਾਂ ਦਾ ਹੈ ਨਹੀਂ। ਫੇਰ ਹਰਦੀਪ ਦੀ ਗੈਰ ਹਾਜ਼ਰੀ ਦੇ ਵਿੱਚ ਲੱਖੇ ਨੇ ਸਾਰਾ ਕੁਛ ਆਪਣੀ ਮਾਂ ਤੇ ਪਿਓ ਨੂੰ ਦੱਸਤਾ ਵੀ ਕਿਸੇ ਵੀ ਕੀਮਤ 'ਤੇ ਅਸੀਂ ਉਧਰਲੇ ਪਾਸੇ ਝਾਕ ਵੀ ਨਹੀਂ ਸਕਦੇ, ਰਿਸ਼ਤਾ ਕਰਨਾ ਬਹੁਤ ਦੂਰ ਦੀ ਗੱਲ ਆ, ਵੀ ਉਹ ਬੈਲੀਆਂ ਦੇ ਵਿੱਚ ਉੱਠਦਾ ਬੈਠਦਾ। ਉਹਨੇ ਯੂਨੀਵਰਸਿਟੀ 'ਚ ਖਿਲਾਰੇ ਪਾਇਆ ਸਾਰਿਆਂ ਦੇ।
ਅੱਛਾ।
ਜਦ ਕਿ ਅਮਨ ਦਾ ਇਹ 'ਚ ਕੋਈ ਨਾਂ ਨਹੀਂ। ਜਦੋਂ ਉਹਦੀ ਮਾਸੀ ਨੂੰ ਇਹ ਗੱਲ ਪਤਾ ਲੱਗਦੀ ਅਮਨ ਦੇ, ਉਹਨੂੰ ਚਿੰਤਾ ਹੋ ਜਾਂਦੀ ਆ ਵੀ ਮੁੰਡਿਆਂ ਖੁੰਡਿਆਂ ਦਾ ਕੀ ਪਤਾ, ਕੱਲ੍ਹ ਨੂੰ ਰਾਹ ਜਾਂਦੇ ਨੂੰ ਘੇਰ ਕੇ ਸੱਟ ਫੇਟ ਮਾਰ ਦੇਣ, ਵੀ ਮੇਰੇ ਸਿਰ ਤਾਂ ਬਗਾਨੇ ਬੱਚੇ ਦਾ ਬੋਝ ਰਹਿ ਜੂਗਾ, ਕਲੰਕ ਵੀ ਲੱਗੂਗਾ ਕੱਲ੍ਹ ਨੂੰ ਇਹਨੂੰ ਕੋਈ ਗੱਲ ਹੋ ਗਈ।
ਹੂੰ।
ਉਹਨੇ ਅਮਨ ਨੂੰ ਪੁੱਛਿਆ। ਚਲੋ ਅਮਨ ਨੂੰ ਥਾਣੇ ਜਾਣ ਤੋਂ ਬਾਅਦ ਵਾਪਸੀ ਜਦੋਂ ਘਰ ਹੁੰਦੀ ਹੈ ਤੇ ਉਹਦੀ ਮਾਸੀ ਨੇ ਜਦੋਂ ਪੁੱਛਿਆ, ਉਹਨੇ ਕਿਹਾ ਵੀ ਮੇਰਾ ਤਾਂ ਵਿੱਚ ਕੁਛ ਹੈ ਹੀ ਨਹੀਂ ਸੀ, ਵੀ ਸਾਡੇ ਮੁੰਡਿਆਂ ਨੂੰ ਇੱਦਾਂ ਕਰਕੇ ਉਹ ਮੁੰਡੇ ਮਾਰਨ ਪੈ ਗਏ ਤੇ ਸਾਨੂੰ ਵਿੱਚ ਖੜਨਾ ਪੈ ਗਿਆ, ਮੇਰਾ ਤਾਂ ਫਾਲਤੂ 'ਚ ਨਾਮ ਆ ਗਿਆ ਵਿੱਚ। ਤਾਂ ਮਾਸੀ ਬਹੁਤ ਡਰੀ ਹੋਈ ਸੀ। ਉਹਨੇ ਹੱਥ ਬੰਨ੍ਹ ਕੇ ਕਿਹਾ, ਕਹਿੰਦੀ ਦੇਖ ਅਮਨ ਵੀ ਮੈਂ ਸਾਡਾ ਬੁਢਾਪਾ ਖਰਾਬ ਹੋ ਜੂ, ਮੇਰੀ ਭੈਣ ਦਾ ਘਰ ਪੱਟਿਆ ਜਾਊ, ਮੇਰੀ ਮਿੰਨਤ ਆ, ਔਖਾ ਸੌਖਾ ਹੋ ਕੇ ਦਸ ਦਿਨ ਇੱਧਰ ਉੱਧਰ ਹੋ ਜਾ।
ਅੱਛਾ।
ਹੁਣ ਅਮਨ ਮਾਸੀ ਨੂੰ ਇਹ ਗੱਲ ਕਹਿ ਰਿਹਾ ਵੀ ਮੈਂ ਬਚਪਨ ਤੇਰੇ ਕੋਲ ਗੁਜ਼ਾਰਿਆ, ਸਭ ਕੁਝ ਹੋਇਆ, ਵੀ ਜੇ ਮੈਨੂੰ ਮਾਰਨਾ ਉਹਨਾਂ ਨੇ ਉੱਥੋਂ ਵੀ ਲੱਭ ਕੇ ਮਾਰ ਦੇਣਾ, ਵੀ ਇਹ 'ਚ ਡਰਨ ਵਾਲੀ ਕੀ ਗੱਲ ਆ। ਪਰ ਮਾਸੀ ਸਮੇਂ ਦੇ ਹਿਸਾਬ ਨੂੰ ਦੇਖ ਕੇ ਸਹੀ ਸੋਚ ਰਹੀ ਸੀਗੀ ਵੀ ਠੀਕ ਆ ਭਾਈ, ਮੰਡੀਰ ਦਾ ਕੀ ਪਤਾ ਹੁੰਦਾ। ਹੁਣ ਇੱਧਰਲੇ ਪਾਸੇ ਮਾਸੀ ਅਮਨ ਨੂੰ ਟਾਲਣ ਦੀ ਗੱਲ ਕਰ ਰਹੀ ਆ, ਉੱਧਰਲੇ ਪਾਸੇ ਹਰਦੀਪ ਅਮਨ ਨੂੰ ਫੋਨ ਕਰਕੇ ਕਹਿ ਰਹੀ ਆ ਵੀ ਹੁਣ ਕੁਛ ਵੀ ਹੋ ਜੇ, ਵੀ ਮੈਨੂੰ ਹੋਰ ਕਿਸੇ ਚੀਜ਼ ਦਾ ਦੁੱਖ ਨਹੀਂ, ਜਿਹੜਾ ਲੱਖੇ ਨੇ ਧੱਕੇ ਨਾਲ ਤੈਨੂੰ ਫਸਾਇਆ, ਤੇਰੇ ਉੱਤੇ ਚਿੱਕੜ ਉਛਾਲਿਆ, ਉਹ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ।
ਹੂੰ।
ਵੀ ਤੂੰ ਇੱਕ ਸਹੀ ਤੇ ਚੰਗਾ ਲੜਕਾ, ਮੈਂ ਤੇਰੇ ਨਾਲ ਇੱਦਾਂ ਦਾ ਅਨਿਆਂ ਹੁੰਦਾ ਨਹੀਂ ਵੇਖ ਸਕਦੀ। ਅਮਨ, ਮੈਂ ਤੇਰੇ ਲਈ ਖੜ੍ਹੀ ਹਾਂ ਤੇ ਹਮੇਸ਼ਾ ਖੜ੍ਹੀ ਰਹੂੰਗੀ। ਮੇਰੇ ਨਾਲ ਕਹਿੰਦੀ ਕੁਛ ਵੀ ਹੋ ਜੇ, ਹੁਣ ਜੋ ਹੋਣਾ ਹੋ ਜਾਵੇ। ਕਹਿੰਦੀ ਲੱਖੇ ਨੇ ਜੋ ਕਰਨਾ ਸੀ ਕਰਤਾ, ਮੈਂ ਆਪਦੇ ਘਰਦਿਆਂ ਨੂੰ ਦੱਸਿਆ ਹੋਇਆ। ਕਹਿੰਦੀ ਜੇ ਨਾ ਵੀ ਮੰਨੇ ਨਾ, ਮੈਂ ਚਾਹੇ ਕੋਈ ਕਦਮ ਚੁੱਕਾਂ, ਪਰ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਅਮਨ ਨੇ ਹਰਦੀਪ ਨੂੰ ਸਮਝਾਇਆ ਵੀ ਭਾਵੁਕ ਹੋ ਕੇ ਫੈਸਲੇ ਨਹੀਂ ਲਈਦੇ ਹੁੰਦੇ, ਮੈਂ ਪੈਰਾਂ ਸਿਰ ਹੋਣਾ, ਪਰ ਇਹ ਆ ਵੀ ਆਪਾਂ ਕਿਸੇ ਦਾ ਬੈਰ ਨਹੀਂ ਪਵਾਉਣਾ ਵੀ ਆਪਸ ਦੇ ਵਿੱਚ ਪਰਿਵਾਰਾਂ ਦੀਆਂ ਦੁਸ਼ਮਣੀਆਂ ਪੈ ਜਾਣ ਤੇ ਸਾਡਾ ਕੰਮ ਖਰਾਬ ਹੋ ਜੇ ਵਿੱਚ, ਵੀ ਅਸੀਂ ਪਿਛਲੇ ਨਾਤੇ ਖਰਾਬ ਕਰਕੇ ਆਪਦਾ ਰਿਸ਼ਤਾ ਨਹੀਂ ਚੁਣਨਾ।
ਹੂੰ।
ਇਹ ਅਮਨ ਦੀ ਸਮਝਦਾਰੀ ਸੀ।
ਹੂੰ।
ਅਮਨ ਮਾਸੀ ਦੇ ਕਹਿਣ ਤੇ ਚਾਰ ਦਿਨ ਪਿੰਡ ਗਿਆ। ਜਦੋਂ ਪਿੰਡ ਗਿਆ ਤਾਂ ਉਹਦੀ ਮਾਂ ਨੂੰ ਵੀ ਫਿਕਰ ਪੈ ਗਿਆ ਵੀ ਇਹ ਤਾਂ ਕਦੇ ਵੀ ਨਹੀਂ ਆਉਂਦਾ, ਯੂਨੀਵਰਸਿਟੀ ਛੱਡ ਕੇ ਕਿਵੇਂ ਆ ਗਿਆ। ਉਹਨੇ ਆਪਦੀ ਮਾਂ ਨੂੰ ਵੀ ਲਾਰਿਆਂ 'ਚ ਲਾਈ ਰੱਖਿਆ। ਹੁਣ ਇੱਧਰਲੇ ਪਾਸੇ ਲੱਖੇ ਨੇ ਅਮਨ ਨੂੰ ਮਰਵਾਉਣ ਤੱਕ ਦਾ ਪ੍ਰਬੰਧ ਕਰਵਾ ਲਿਆ।
ਅੱਛਾ।
ਉਹਨੂੰ ਲੱਗਿਆ ਕਿ ਇਹ ਮੁੰਡਾ ਟਲਣ ਵਾਲਾ ਤਾਂ ਹੈ ਨਹੀਂ। ਚਾਰ ਕੁ ਦਿਨ ਅਮਨ ਦੀ ਗੈਰ ਹਾਜ਼ਰੀ ਦੇ ਵਿੱਚ ਕਾਲ ਯੂਨੀਵਰਸਿਟੀ ਦੇ ਵਿੱਚ ਮਿਲਦੇ ਰਹੇ ਸਾਰੇ ਜਾਣੇ, ਉਹਨਾਂ ਨੂੰ ਪਤਾ ਲੱਗ ਗਿਆ ਕਿ ਸ਼ਾਇਦ ਅਮਨ ਭੱਜ ਗਿਆ। ਪਰ ਜਦੋਂ ਪੰਜਵੇਂ ਦਿਨ ਅਮਨ ਯੂਨੀਵਰਸਿਟੀ ਵਾਪਸ ਆਉਂਦਾ ਤਾਂ ਉਹ ਹਰਦੀਪ ਨੂੰ ਨਹੀਂ ਆਉਣ ਦਿੰਦਾ।
ਅੱਛਾ।
ਕਿਉਂਕਿ ਉਹਨੂੰ ਪਲ ਪਲ ਦੀ ਖਬਰ ਮਿਲਦੀ ਹੁੰਦੀ ਆ। ਹੁਣ ਇੱਧਰਲੇ ਪਾਸੇ ਅਮਨ ਆਪਦੀ ਪੜ੍ਹਾਈ 'ਚ ਆ ਕੇ ਲੱਗ ਜਾਂਦਾ, ਉਹ ਹਰਦੀਪ ਨਾਲ ਬਾਹਲੀ ਗੱਲ ਨਹੀਂ ਕਰਦਾ, ਉਹ ਉਹਨੂੰ ਟਾਲਦਾ, ਸਮਝਾਉਂਦਾ ਕਿ ਆਪਾਂ ਇੱਕ ਦੂਜੇ ਦੇ ਸਾਹਮਣੇ ਬਣਾ ਆਈਏ ਤਾਂ ਚੰਗੀ ਗੱਲ ਆ, ਵੀ ਤੇਰੇ ਭਰਾ ਨੂੰ ਸਭ ਕੁਝ ਪਤਾ ਲੱਗ ਗਿਆ, ਗੱਲ ਉਨੀ ਹੈ ਨਹੀਂ ਜਿੰਨੀ ਉਹ ਵਧਾਈ ਬੈਠਾ।
ਜਿਵੇਂ ਤਿਵੇਂ ਦਿਨ ਟਪਾ ਲਈਏ।
ਹਾਂ, ਵੀ ਇੱਕ ਪਾਸੇ ਤਾਂ ਇਹਨੇ ਪਹਿਲਾਂ ਮੈਨੂੰ ਬਿਨਾਂ ਗੱਲ ਤੋਂ ਲਪੇਟਤਾ, ਹੁਣ ਇਹ ਹੋਰ ਪੰਗਾ ਪਾ ਰਿਹਾ। ਫੇਰ ਲੱਖੇ ਨੇ ਜਿੱਦ ਦੇ ਨਾਲ ਅਮਨ ਦੇ ਪਿੰਡ ਵਾਲੇ ਦੂਸਰੇ ਨੰਬਰ ਵਾਲੇ ਭਰਾ ਨੂੰ ਵੀਹ ਮੁੰਡਿਆਂ ਤੋਂ ਕੁਟਵਾਇਆ।
ਅੱਛਾ।
ਇਸ ਕਦਰ ਉਹਨੇ ਦੁਸ਼ਮਣੀ ਪਾਲ ਲਈ। ਅਮਨ ਨੂੰ ਫੋਨ ਤੇ ਧਮਕੀਆਂ ਵੀ ਦਿੱਤੀਆਂ, ਪਰ ਅਮਨ ਯੂਨੀਵਰਸਿਟੀ ਜਾਂਦਾ ਰਿਹਾ, ਆਉਂਦਾ ਰਿਹਾ, ਉਹਨੇ ਬਹੁਤ ਕੁਛ ਸਹਿਆ।
ਹੂੰ।
ਇੱਧਰਲੇ ਪਾਸੇ ਜਦੋਂ ਹਰਦੀਪ ਨੂੰ ਇਹ ਗੱਲ ਪਤਾ ਲੱਗ ਗਈ ਵੀ ਇਹਨੇ ਉਹਦੇ ਭਰਾ ਤੱਕ ਪਹੁੰਚ ਕੀਤੀ ਹੈ, ਤਾਂ ਹਰਦੀਪ ਨੇ ਘਰ 'ਚ ਬਖੇੜਾ ਖੜਾ ਕਰ ਲਿਆ। ਉਹ ਲੱਖੇ ਨੂੰ ਬਹੁਤ ਬੋਲੀ, ਲੱਖਾ ਉਹਦੇ ਨਾਲ ਹੱਥੋਂ ਪਾਈ ਵੀ ਹੋਇਆ, ਉਹਨੂੰ ਮਾਰਨ ਦੀ ਉਹਨੇ ਕੋਸ਼ਿਸ਼ ਵੀ ਕੀਤੀ, ਪਰ ਹਰਦੀਪ ਨੇ ਉਦਣ ਆਪਣਾ ਫੈਸਲਾ ਸੁਣਾਤਾ। ਉਹ ਕਹਿੰਦੀ ਤੂੰ ਸਾਨੂੰ ਖੂਹ 'ਚ ਵੀ ਮਾਰ ਕੇ ਸੁੱਟੇਗਾ ਨਾ, ਸਾਨੂੰ ਕੋਈ ਪੱਖ ਨਹੀਂ ਕਰ ਸਕਦਾ।
ਅੱਛਾ।
ਉਸ ਕੁੜੀ ਨੇ ਸਿਆਣੀ ਹੁੰਦਿਆਂ, ਸਮਝਦਾਰ ਹੁੰਦਿਆਂ ਜਦੋਂ ਲੱਖੇ ਦਾ ਇਹ ਅਨਿਆਂ ਦੇਖਿਆ, ਤਸ਼ੱਦਦ ਦੇਖਿਆ, ਤਾਂ ਉਹ ਬੁਰੀ ਤਰ੍ਹਾਂ ਲੱਖੇ ਦੇ ਬਾਅਦ ਪੈ ਗਈ। ਉਹ ਕਹਿੰਦੀ ਚਾਹੇ ਤੂੰ ਮੇਰਾ ਗਲ ਘੁੱਟ ਦੇ, ਪਰ ਕਹਿੰਦੀ ਜੋ ਤੂੰ ਹੋ ਕਰਨਾ ਚਾਹੁੰਦਾ ਮੈਂ ਹੋਣ ਨਹੀਂ ਦੇਣਾ।
ਹੂੰ।
ਹਰਦੀਪ ਨੇ ਬਹੁਤ ਵੱਡਾ ਸਟੈਂਡ ਲਿਆ ਅਮਨ ਲਈ। ਦੂਸਰੇ ਪਾਸੇ ਅਮਨ ਇਸ ਕਰਕੇ ਟਲਿਆ ਰਿਹਾ ਵੀ ਹਰਦੀਪ ਤੇ ਕੋਈ ਆਫਤ ਨਾ ਆਵੇ। ਕਾਲਜ ਤੋਂ ਬਾਅਦ ਅਮਨ ਜੌਬ ਤੇ ਲੱਗ ਗਿਆ। ਲੱਖੇ ਨੇ ਅਮਨ ਦਾ ਖਹਿੜਾ ਨਹੀਂ ਛੱਡਿਆ, ਆਨੇ ਬਹਾਨੇ ਉਹਨੂੰ ਧਮਕਾਉਂਦਾ ਰਿਹਾ, ਕੋਈ ਨਾ ਕੋਈ ਗੱਲ ਕਰਦਾ ਰਿਹਾ। ਹੁਣ ਇਹ ਵੀ ਚੱਕਰ ਪੈਂਦਾ ਕਿ ਹਰਦੀਪ ਉੱਥੇ ਹੀ ਅੜੀ ਬੈਠੀ ਆ।
ਅੱਛਾ।
ਹਰਦੀਪ ਦੀ ਵੀ ਜੌਬ ਲੱਗਦੀ ਆ ਤੇ ਲੱਖਾ ਕਹਿੰਦਾ ਮੈਂ ਜੌਬ ਕਰਨ ਨਹੀਂ ਜਾਣ ਦੇਣਾ।
ਹੂੰ।
ਫੇਰ ਘਰ 'ਚ ਬਖੇੜਾ ਪੈਂਦਾ, ਫਿਰ ਉਹਦਾ ਪਿਓ ਸਟੈਂਡ ਲੈਂਦਾ ਕਿ ਤੇਰਾ ਤਾਂ ਬੈਲਪੁਣਾ ਮੁੱਕਣਾ ਨਹੀਂ, ਮੈਂ ਕੁੜੀ ਨੂੰ ਬਗਾਨੇ ਘਰ ਤੋਰਨਾ, ਘੱਟੋ ਘੱਟ ਆਪਦਾ ਕਮਾ ਕੇ ਤਾਂ ਖਾ ਸਕਦੀ ਆ। ਹਰਦੀਪ ਲਈ ਉਹਦੇ ਬਾਪ ਤੇ ਮਾਂ ਨੇ ਸਟੈਂਡ ਲਿਆ, ਪਰ ਲੱਖਾ ਸਾਰੇ ਪਰਿਵਾਰ 'ਚੋਂ ਵੱਖਰਾ ਚੱਲ ਰਿਹਾ ਸੀ। ਕਈ ਕਈ ਦਿਨ ਘਰੇ ਨਾ ਵੜਨਾ, ਸ਼ਰਾਬਾਂ ਚੱਲਣੀਆਂ, ਪਤਾ ਨਹੀਂ ਕਿੱਥੇ ਕੁੱਟ ਕਟਾਪਾ, ਕਿੰਨੇ ਪਰਚੇ ਲੱਖੇ ਤੇ ਪਏ। ਲੱਖਾ ਸੁਧਰਿਆ ਨਹੀਂ, ਆਪਣੀ ਭੈਣ ਦਾ ਦੁਸ਼ਮਣ ਬਣ ਗਿਆ ਫਾਲਤੂ ਦੇ ਵਿੱਚ।
ਹੂੰ।
ਜਦੋਂ ਕਿ ਕਿਸੇ ਦੀ ਕੋਈ ਗੱਲਬਾਤ ਨਹੀਂ ਸੀ, ਉਹਦੀ ਇੱਕੋ ਇੱਕ ਹਉਮੈ ਸੀ, ਇੱਕੋ ਇੱਕ ਈਗੋ ਸੀ ਕਿ ਮੇਰੀ ਭੈਣ ਨੇ ਅਮਨ ਨੂੰ ਕਿਉਂ ਚੁਣਿਆ, ਉਹਦੀ ਸਾਡੇ ਪਰਿਵਾਰ ਨਾਲ, ਸਾਡੇ ਫੈਮਿਲੀ ਸਟੇਟਸ ਨਾਲ ਕੋਈ ਵੀ ਉਹਦਾ ਮੇਲ ਨਹੀਂ ਹੈਗਾ।
ਹੂੰ।
ਲੱਖੇ ਨੇ ਇੱਕ ਫੋਕੀ ਜ਼ਮੀਨ ਦੇ ਹੰਕਾਰ ਦੇ ਵਿੱਚ ਆਪਣੀ ਈਗੋ ਦੇ ਪਿੱਛੇ ਇੱਕ ਸਧਾਰਨ ਪਰਿਵਾਰ ਦੇ ਮੁੰਡੇ ਨੂੰ ਬਹੁਤ ਤਕਲੀਫਾਂ ਦਿੱਤੀਆਂ। ਕਾਲਜ ਦਾ ਚਾਰ ਪੰਜ ਸਾਲ ਦਾ ਉਹ ਸਮਾਂ ਹੋ ਗਿਆ, ਐਮ ਏ ਤੱਕ ਦਾ, ਬੀ ਐਡ ਤੱਕ ਦਾ, ਦੋਨੋਂ ਪੜ੍ਹਦੇ ਆਏ, ਰਾਬਤੇ 'ਚ ਰਹੇ ਅਮਨ ਤੇ ਹਰਦੀਪ, ਪਰ ਲੱਖੇ ਨੇ ਦੋਨਾਂ ਦਾ ਖਹਿੜਾ ਨਹੀਂ ਛੱਡਿਆ। ਤੁਸੀਂ ਦੇਖੋ ਵੀ ਇਹ ਲੰਬਾ ਸਮਾਂ ਦੋਨਾਂ ਜਾਣਿਆਂ ਲਈ ਔਖਾ ਸੀ ਕੱਟਣਾ, ਕਿਉਂਕਿ ਉੱਧਰ ਉਹਦੀ ਮਾਸੀ ਨੂੰ ਵੀ ਸਾਰਾ ਕੁਝ ਪਤਾ ਲੱਗ ਚੁੱਕਾ ਸੀ, ਉਹ ਵੀ ਫਿਕਰਾਂ ਦੇ ਵਿੱਚ ਸੀ। ਉਹ ਅਮਨ ਮੂਹਰੇ ਹੱਥ ਬੰਨ੍ਹਦੀ ਸੀ ਕਿ ਤੂੰ ਉਸ ਕੁੜੀ ਦਾ ਖਹਿੜਾ ਛੱਡ ਦੇ, ਤਾਂ ਅਮਨ ਉਹਨੂੰ ਭਰੋਸਾ ਜਤਾਉਂਦਾ ਸੀ ਵੀ ਮੈਂ ਮੁੰਡਿਆਂ ਵਾਂਗੂ ਉਹਦੇ ਪਿੱਛੇ ਨਹੀਂ ਫਿਰਦਾ, ਪਰ ਮੈਨੂੰ ਖੜਨਾ ਪੈਣਾ ਕਿਉਂਕਿ ਉਹ ਕੁੜੀ ਹੋ ਕੇ ਮੇਰੇ ਲਈ ਸਟੈਂਡ ਲਈ ਬੈਠੀ ਆ, ਮੈਂ ਉਹ ਤੋਂ ਵੱਖ ਨਹੀਂ ਹੋ ਸਕਦਾ।
ਹੂੰ। ਵੀ ਇੱਕ ਕਮਿਟਮੈਂਟ ਹੈ ਸਾਡੀ।
ਹਾਂ, ਸਾਡੀ ਕਮਿਟਮੈਂਟ ਆ। ਦੂਸਰੇ ਪਾਸੇ ਅਮਨ ਦੀ ਮਾਸੀ ਨੇ ਉਹਦੇ ਮਾਂ-ਬਾਪ ਨੂੰ ਸੱਦ ਕੇ ਸਾਰੀ ਗੱਲ ਦੱਸਤੀ।
ਅੱਛਾ।
ਹੁਣ ਮਾਪਾ ਇਸ ਗੱਲ ਕਰਕੇ ਡਰ ਗਿਆ ਵੀ ਭਾਈ ਬਗਾਨੀ ਥਾਂ ਆ, ਬਗਾਨਾ ਰਿਸ਼ਤਾ, ਧੀ ਪੁੱਤ ਆ, ਕੌਣ ਕਿਸੇ ਦਾ ਜਿੰਮਾ ਚੁੱਕਦਾ, ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ, ਇਹਦੇ ਕੋਈ ਗੋਲੀਆਂ ਮਾਰ ਗਿਆ, ਅਸੀਂ ਕਿੱਥੇ ਜਾਵਾਂਗੇ।
ਹੂੰ।
ਮਾਂ ਇੰਨਾ ਬੁਰੀ ਤਰ੍ਹਾਂ ਡਰ ਗਈ, ਉਹ ਅਮਨ ਪਿੱਛੇ ਮਿੰਨਤਾਂ ਕੱਢਦੀ ਫਿਰਦੀ ਆ ਵੀ ਹਾੜੇ ਹੁਣ ਆਪਾਂ ਪਿੰਡ ਵਾਪਸੀ ਕਰ ਲਈਏ, ਭੈਣ ਆਇਆ ਕਰੂ, ਮਿਲ ਜਿਆ ਕਰੂ, ਤੂੰ ਖਹਿੜਾ ਛੱਡ ਦੇ, ਸਾਰਾ ਕੁਛ ਤਿਆਗ ਦੇ, ਆਪਾਂ ਘਰੇ ਘੱਟ ਪੈਸੇ 'ਚ ਗੁਜ਼ਾਰਾ ਕਰ ਲਾਂਗੇ, ਪਰ ਸਾਰਿਆਂ ਵਾਸਤੇ ਜ਼ਿੰਦਗੀ ਨਰਕ ਨਹੀਂ ਬਣਾਉਣੀ।
ਹੂੰ।
ਤੁਸੀਂ ਦੇਖੋ ਕਿ ਪੰਜ ਪੰਜ ਸਾਲ ਬੀ ਏ ਐਮ ਏ ਦੇ ਨਿਕਲ ਗਏ, ਬੀ ਐਡ ਦੇ ਨਿਕਲ ਗਏ, ਤਕਰੀਬਨ ਸੱਤਵਾਂ ਅੱਠਵਾਂ ਸਾਲ ਚੱਲ ਪਿਆ। ਹਰਦੀਪ ਆਪਦੀ ਜਗ੍ਹਾ ਡਟੀ ਰਹੀ ਤੇ ਉੱਧਰੋਂ ਅਮਨ।
ਅੱਛਾ।
ਲੱਖੇ ਦੀਆਂ ਹਰਕਤਾਂ ਕਰਕੇ ਪਰਿਵਾਰਾਂ ਦੇ ਵਿੱਚ ਦੁਸ਼ਮਣੀਆਂ ਵੀ ਪਈਆਂ, ਬਹੁਤ ਕੁਛ ਹੋਇਆ। ਲੱਖਾ ਪੁਲਿਸ ਦੀ ਤਰ੍ਹਾਂ ਭਾਲਦਾ ਫਿਰਦਾ ਸੀ ਅਮਨ ਨੂੰ ਵੀ ਮੈਨੂੰ ਕਦੇ ਟੱਕਰ ਜੇ ਤਾਂ ਮੈਂ ਕਹਾਣੀ, ਕਿਉਂਕਿ ਜਿਹੜੀ ਪਰਤ ਲੱਖੇ ਨੇ ਚੜ੍ਹਾਈ ਸੀ ਮਾਂ-ਬਾਪ ਦੀਆਂ ਅੱਖਾਂ 'ਤੇ ਅਮਨ ਨੂੰ ਲੈ ਕੇ, ਐਸਾ ਕੁਛ ਵੀ ਨਹੀਂ ਸੀ, ਉਹ ਹਰਦੀਪ ਨੇ ਲਾਤੀ ਸੀ। ਇਸੇ ਈਗੋ ਦੇ ਵਿੱਚ ਉਹ ਉਹਦਾ ਦੁਸ਼ਮਣ ਬਣ ਗਿਆ ਅਤੇ ਉਹ ਚਾਹੁੰਦਾ ਹੀ ਨਹੀਂ ਸੀ ਕਿ ਕਿਸੇ ਵੀ ਕੀਮਤ 'ਤੇ ਹਰਦੀਪ ਅਮਨ ਦੇ ਘਰ ਵਸੇ ਜਾ ਕੇ।
ਹੂੰ।
ਉਹ ਸਾਫ਼ ਗੱਲ ਕਹਿੰਦਾ ਸੀ ਕਿ ਸਾਡਾ ਉਹਨਾਂ ਨਾਲ ਕੋਈ ਸਟੈਂਡਰਡ ਮੇਲ ਨਹੀਂ ਕਰਦਾ, ਪਰ ਹਰਦੀਪ ਨੇ ਇੱਕ ਚੰਗਾ ਪਾਰਟਨਰ ਚੁਣਿਆ ਸੀ, ਨਾ ਕਿ ਸਟੈਂਡਰਡ ਚੁਣਿਆ ਸੀ।
ਅੱਛਾ।
ਉਹਨੂੰ ਲੱਗਦਾ ਸੀ ਵੀ ਇੱਕ ਕਿਸੇ ਇਨਸਾਨ ਦਾ ਚੰਗਾ ਹੋਣਾ, ਸਮਝਦਾਰ ਹੋਣਾ, ਰਿਸ਼ਤਿਆਂ ਦੀ ਕਦਰ ਕਰਨ ਵਾਲਾ ਇਨਸਾਨ ਦਾ ਹੀ ਸਟੈਂਡਰਡ ਹੁੰਦਾ।
ਹੂੰ।
ਪਰ ਲੱਖੇ ਦਾ ਬੈਲਪੁਣਾ, ਉਹਦੀਆਂ ਹਰਕਤਾਂ, ਉਹਦੀ ਸੰਗਤ ਨੇ ਉਹਨੂੰ ਬਹੁਤ ਬੁਰੀ ਤਰ੍ਹਾਂ ਡੋਬਤਾ ਸੀ। ਲੱਖੇ 'ਤੇ ਕਈ ਪਰਚੇ ਵੀ ਪੈ ਗਏ ਸੀ। ਤੁਸੀਂ ਇਹ ਦੇਖੋ ਕਿ ਇੱਕ ਵਾਰ ਫੇਰ ਜਦੋਂ ਲੰਬਾ ਸਮਾਂ ਬੀਤਦਾ, ਅਮਨ ਤੇ ਹਰਦੀਪ ਦੀ ਗੱਲਬਾਤ ਹੁੰਦੀ ਆ। ਹਰਦੀਪ ਦਾ ਬਾਪ, ਲੱਖੇ ਦਾ ਪਿਓ, ਇੰਨਾ ਕੁ ਦੁਖੀ ਹੋ ਚੁੱਕਾ ਸੀ, ਉਹਨੇ ਇੱਥੋਂ ਤੱਕ ਇਹ ਕਹਿਤਾ ਸੀ ਵੀ ਮੈਂ ਇਹਨੂੰ ਬੇਦਖਲ ਕਰੂੰਗਾ, ਮੈਥੋਂ ਨਿੱਤ ਨਿੱਤ ਥਾਣੇ ਕਚਹਿਰੀਆਂ ਦੇ ਚੱਕਰ ਨਹੀਂ ਲੱਗਦੇ, ਕਿਉਂਕਿ ਲੱਖੇ ਨੇ ਇੰਨੀ ਅੱਤ ਚੱਕੀ ਹੋਈ ਸੀ।
ਹੂੰ।
ਦੂਸਰੇ ਪਾਸੇ ਅਮਨ ਜਿਹੜਾ ਆਪਦੀ ਜ਼ਿੰਦਗੀ ਨੂੰ ਲਈ ਜਾ ਰਿਹਾ ਸੀ, ਉਹਨੂੰ ਵੀ ਪਤਾ ਸੀ ਵੀ ਉਹ 'ਤੇ ਬਹੁਤ ਸਾਰੀਆਂ ਝੂਠੀਆਂ ਗੱਲਾਂ ਦੇ ਇਲਜ਼ਾਮ ਲਾਈ ਗਏ, ਅਮਨ ਨੂੰ ਜਾਣਬੁੱਝ ਕੇ ਫਸਾਉਣ ਦੀ ਕੋਸ਼ਿਸ਼ ਕੀਤੀ ਗਈ। ਲੱਖੇ ਨੇ ਜੇਲ੍ਹ ਜਾਣ ਤੋਂ ਪਹਿਲਾਂ ਪਹਿਲਾਂ ਅਮਨ 'ਤੇ ਬਹੁਤ ਭੈੜਾ ਹਮਲਾ ਕਰਵਾਇਆ।
ਅੱਛਾ।
ਉਹਨੂੰ ਰਾਤ ਨੂੰ ਆਉਂਦੇ ਨੂੰ ਘੇਰਿਆ, ਉਹ ਤੋਂ ਮੰਡੀਰ ਦੇ ਨਾਲ ਉਹਦੇ 'ਤੇ ਹਮਲਾ ਕਰਵਾ ਕੇ ਉਹਦੀ ਲੱਤ ਨੂੰ ਇੰਨਾ ਕੁ ਨੁਕਸਾਨ ਪਹੁੰਚਾਇਆ ਕਿ ਅਮਨ ਨੂੰ ਤੁਰਨਾ ਮੁਸ਼ਕਲ ਹੋ ਗਿਆ।
ਅੱਛਾ।
ਇਸ ਤੋਂ ਬਾਅਦ ਲੱਖਾ ਕਿਸੇ ਕਾਂਡ 'ਚ ਫਸਦਾ, ਜੇਲ੍ਹ ਚਲਾ ਜਾਂਦਾ।
ਹੂੰ।
ਤੁਸੀਂ ਦੇਖੋ ਵੀ ਉਹਦਾ ਪਿਓ ਉਹਦੀ ਜ਼ਮਾਨਤ ਨਹੀਂ ਕਰਾਉਂਦਾ। ਇੱਧਰ ਅਮਨ ਦਾ ਬਹੁਤ ਬੁਰਾ ਹਾਲ ਹੋ ਜਾਂਦਾ, ਮਾਸੀ ਅੱਡ ਪਿੱਟਦੀ ਆ, ਮਾਂ ਅੱਡ, ਵੀ ਅਸੀਂ ਤੈਨੂੰ ਇੰਨੇ ਸਾਲਾਂ ਤੋਂ ਰੋਕਦੇ ਸੀ ਵੀ ਤੂੰ ਆਹ ਦਿਨ ਉਡੀਕਦਾ ਸੀ ਇੰਨੇ ਸਾਲਾਂ ਬਾਅਦ ਵੀ ਤੇਰਾ ਆਹ ਹਸ਼ਰ ਕਰਦੇ, ਹੁਣ ਤੈਨੂੰ ਹਰਦੀਪ ਨੇ ਬਿਲਕੁਲ ਵੀ ਨਹੀਂ ਅਪਣਾਉਣਾ, ਕਿਉਂਕਿ ਹੁਣ ਤੂੰ ਅਪਾਹਜ ਹੋ ਚੁੱਕਾ, ਤੂੰ ਇੰਨਾ ਟਾਈਮ ਕੱਟ ਲਿਆ, ਤੂੰ ਕਿਸੇ ਰਾਹ ਸਿਰੇ ਲੱਗਦਾ, ਤੂੰ ਕੀ ਉਸ ਕੁੜੀ ਪਿੱਛੇ ਬੈਠਾ, ਸਾਨੂੰ ਕਿਸੇ ਦੀ ਕੋਈ ਝਾਕ ਨਹੀਂ, ਅਸੀਂ ਕਿਸੇ ਤੋਂ ਕੋਈ ਦਾਜ ਨਹੀਂ ਲੈਣਾ, ਘੱਟੋ ਘੱਟ ਤੂੰ ਆਪਣੀ ਜ਼ਿੰਦਗੀ ਤਾਂ ਸਲਾਮਤ ਰੱਖਦਾ।
ਹੂੰ। ਅੱਛਾ। ਅਪਾਹਜ ਹੋ ਗਿਆ। ਹੂੰ।
ਮਾਸੀ ਬਹੁਤ ਰੋ ਰਹੀ ਆ ਅਮਨ ਨੂੰ ਇਹ ਗੱਲਾਂ ਕਹਿ ਕੇ, ਪਰ ਅਮਨ ਆਪਣੇ ਸਿਦਕ 'ਤੇ ਕਾਇਮ ਸੀ।
ਹੂੰ।
ਉਹਨੂੰ ਪਤਾ ਸੀ ਵੀ ਹਰਦੀਪ ਨੇ ਕੁੜੀ ਹੋ ਕੇ ਮੇਰੇ ਲਈ ਸਟੈਂਡ ਲਿਆ, ਮੈਂ ਤੋਂ ਕਿੱਦਾਂ ਵੱਖ ਹੋ ਜਾਂ। ਤੇ ਉੱਧਰ ਜਦੋਂ ਲੱਖਾ ਜੇਲ੍ਹ ਚਲਾ ਜਾਂਦਾ, ਉਸ ਤੋਂ ਬਾਅਦ ਹਰਦੀਪ ਸਾਰੀ ਗੱਲਬਾਤ ਮਾਂ-ਬਾਪ ਨੂੰ ਸਮਝਾਉਂਦੀ ਆ, ਤਾਂ ਉਹ ਕਹਿੰਦੀ ਆ ਕਿ ਅਮਨ ਦਾ ਸੱਚੀ ਕੋਈ ਕਸੂਰ ਨਹੀਂ ਸੀ। ਦੋ ਚਾਰ ਹੋਰ ਸਰਕਲ ਦੇ ਵਿੱਚੋਂ ਲੋਕਾਂ ਨੇ ਅਮਨ ਦਾ ਭਰੋਸਾ ਬੁਝਵਾਇਆ ਹਰਦੀਪ ਦੇ ਬਾਪ ਦੇ ਸਾਹਮਣੇ। ਤੁਸੀਂ ਸੱਚ ਜਾਣਿਓ, ਇੰਨਾ ਕੁਛ ਹੋਣ ਤੋਂ ਬਾਅਦ ਹਰਦੀਪ ਦੇ ਸਿਰ ਰਿਸ਼ਤੇਦਾਰਾਂ ਦੇ ਲਾਂਭੇ ਕਿ ਕੁੜੀ ਕਰਕੇ ਕਜੀਏ ਪਾਇਆ, ਮੁੰਡਾ ਜੇਲ੍ਹ ਗਿਆ।
ਹੂੰ।
ਲੱਖੇ ਦੀਆਂ ਕਰਨੀਆਂ ਭਰਨੀਆਂ ਲੱਖੇ ਦੀ ਕੀਤੀਆਂ ਕਰਕੇ ਉਹਦੇ ਪੱਲੇ ਪਈਆਂ, ਤੇ ਲੋਕ ਬਦਨਾਮ ਕਰ ਰਹੇ ਆ ਕਿ ਇਹਨਾਂ ਨੇ ਕੁੜੀ ਕਰਕੇ ਕਜੀਆ ਪਾਇਆ, ਜਦ ਕਿ ਲੱਖਾ ਪਹਿਲੇ ਦਿਨ ਤੋਂ ਹੀ ਬੈਲੀ ਸੀ।
ਹੂੰ।
ਰਿਸ਼ਤੇਦਾਰਾਂ ਨੇ ਹਰਦੀਪ ਨੂੰ ਬਹੁਤ ਜਲੀਲ ਕੀਤਾ।
ਅੱਛਾ।
ਹਰਦੀਪ ਹੱਥ ਬੰਨ੍ਹ ਕੇ ਕਹਿ ਦਿੰਦੀ ਸੀ ਵੀ ਮੈਂ ਕਿਹੋ ਜਿਹਾ ਵੀ ਸਮਾਂ ਕੱਟ ਲੂੰ, ਪਰ ਮੈਂ ਅਮਨ ਨਾਲ ਹੀ ਰਹੂੰਗੀ। ਉਧਰ ਅਮਨ ਦਾ ਸਟੈਂਡ, ਇੱਧਰੋਂ ਇਹ, ਤਕਰੀਬਨ ਨੌ ਸਾਲ ਦਾ ਸਮਾਂ ਬੀਤਦਾ। ਉੱਧਰੋਂ ਅਮਨ ਦੀ ਲੱਤ ਦਾ ਇਲਾਜ ਚੱਲਦਾ, ਹੌਲੀ ਹੌਲੀ ਥੋੜ੍ਹਾ ਤੁਰਨ ਜੋਗਾ ਹੁੰਦਾ, ਪਰ ਉਹ ਲੰਗੜਾ ਕੇ ਚੱਲਦਾ। ਇੱਕ ਸੋਹਣੇ ਸੁਨੱਖੇ ਮੁੰਡੇ 'ਚ ਵੱਜ ਪੈ ਜਾਂਦੀ ਹੈ।
ਬਚ ਪੈ ਗਿਆ। ਹੂੰ।
ਇੱਧਰਲੇ ਪਾਸੇ ਮਾਂ-ਬਾਪ ਨੇ ਜਦੋਂ ਉਹਦਾ ਰਿਸ਼ਤਾ ਤੈਅ ਕਰਤਾ, ਲੱਖਾ ਜੇਲ੍ਹ 'ਚ ਹੁੰਦਾ, ਕਿਸੇ ਕੀਮਤ 'ਤੇ ਵੀ ਬਾਹਰ ਨਹੀਂ ਆ ਸਕਦਾ ਹੁੰਦਾ, ਕਿਉਂਕਿ ਉਹਦੇ ਹਾਲਾਤ ਇੱਦਾਂ ਦੇ ਬਣ ਚੁੱਕੇ ਹੁੰਦੇ ਆ। ਫੇਰ ਅਮਨ ਦੇ ਮਾਸੀ ਅਤੇ ਮਾਸੜ ਨੇ ਫੇਰ ਵੀ ਜੇ ਜੱਕਾ ਕੀਤੀ ਕਿ ਨਹੀਂ, ਅਸੀਂ ਉੱਧਰ ਅਸੀਂ ਰਿਸ਼ਤਾ ਨਹੀਂ ਜੋੜਨਾ, ਕੱਲ੍ਹ ਨੂੰ ਲੱਖਾ ਜੇਲ੍ਹ 'ਚੋਂ ਫੇਰ ਆ ਕੇ ਇਹਨਾਂ ਨੂੰ ਨੁਕਸਾਨ ਪਹੁੰਚਾਊਗਾ।
ਹੂੰ।
ਤਾਂ ਤੁਸੀਂ ਇਹ ਦੇਖੋ ਵੀ ਹਰਦੀਪ ਦੇ ਸਬਰ ਸਿਦਕ ਨੇ, ਉਹਦੀ ਹਿੰਮਤ ਨੇ ਅਮਨ ਨਾਲ ਉਹ ਰਿਸ਼ਤਾ ਬਚਾ ਲਿਆ।
ਅੱਛਾ।
ਲੱਖੇ ਦੇ ਜੇਲ੍ਹ ਹੁੰਦਿਆਂ ਹੁੰਦਿਆਂ ਲੱਖੇ ਦੇ ਹਾਲਾਤ ਖਰਾਬ ਹੋ ਚੁੱਕੇ ਸੀ, ਕਿਉਂਕਿ ਨਸ਼ੇੜੀ ਵੀ ਸੀ। ਹਰਦੀਪ ਦੇ ਬਾਪ ਨੇ ਰਿਸ਼ਤਾ ਅਮਨ ਦੇ ਨਾਲ ਹੀ ਕੀਤਾ।
ਹੂੰ।
ਕਿੰਨੀਆਂ ਸਾਰੀਆਂ ਸਮੱਸਿਆਵਾਂ, ਕਿੱਥੇ ਇੱਕ ਪਾੜਾ ਦੋਨਾਂ ਪਰਿਵਾਰਾਂ ਦੇ ਵਿੱਚ, ਦੁਸ਼ਮਣੀਆਂ, ਹਰਦੀਪ ਨੇ ਕਿੰਨਾ ਕੁਛ ਸਹਿਆ। ਅੱਜ ਦੇ ਸਮੇਂ ਦੇ ਵਿੱਚ ਇੰਨਾ ਕੁਛ ਸਹਿਣਾ, ਨੌ ਸਾਲ ਦਾ ਇੰਤਜ਼ਾਰ ਕਰਨਾ। ਫੇਰ ਰਿਸ਼ਤੇਦਾਰ ਇਹ ਵੀ ਕਹਿਣ ਲੱਗ ਗਏ ਕਿ ਅਮਨ ਲੰਗੜਾ ਕੇ ਤੁਰਦਾ, ਉਹ ਅਪਾਹਜ ਹੋ ਚੁੱਕਿਆ। ਪਰ ਹਰਦੀਪ ਉਹਨਾਂ ਹਾਲਾਤਾਂ ਵਿੱਚ ਅਮਨ ਨੂੰ ਅਪਣਾਉਂਦੀ ਆ ਅਤੇ ਆਪਣੀ ਜ਼ਿੰਦਗੀ ਅੱਗੇ ਤੋਰਦੀ ਆ। ਜਦੋਂ ਲੱਖੇ ਨੂੰ ਜੇਲ੍ਹ 'ਚ ਇਹ ਗੱਲ ਪਤਾ ਲੱਗਦੀ ਆ, ਇੱਕ ਵਾਰ ਤਾਂ ਉਹਨੂੰ ਗੁੱਸਾ ਚੜ੍ਹਦਾ, ਪਰ ਉਹਦਾ ਕੋਈ ਵੱਸ ਨਹੀਂ ਚੱਲਦਾ ਹੁੰਦਾ। ਉਹਦੇ ਬਾਪ ਨੇ ਸਾਫ਼ ਹੀ ਕਹਿਤਾ ਸੀ ਕਿ ਉਸ ਘਰ ਵਿੱਚ ਤੇਰੇ ਲਈ ਕੋਈ ਥਾਂ ਨਹੀਂ।
ਹੂੰ।
ਉਹਦੇ ਬਾਪ ਨੇ ਇੱਥੋਂ ਤੱਕ ਵੀ ਕਹਿਤਾ ਸੀ ਵੀ ਜੇ ਤੂੰ ਜੇਲ੍ਹ 'ਚ ਹੀ ਮਰ ਜੇ ਤਾਂ ਮੇਰਾ ਸਾਰਾ ਕਲੰਕ ਧੋਤਾ ਜਾਵੇ।
ਅੱਛਾ।
ਅਮਨ ਨੇ ਹਰਦੀਪ ਦੇ ਘਰ ਵਿੱਚ ਪੁੱਤਾਂ ਵਾਲਾ ਮੋਹ ਰੱਖਿਆ ਤੇ ਉਹਨੇ ਉਸ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਵੀ ਚੱਕੀਆਂ ਤੇ ਮਾਸੀ ਦੇ ਪਰਿਵਾਰ ਨੂੰ ਵੀ ਸੈਟਲ ਰੱਖਿਆ। ਤੇ ਹਰਦੀਪ ਤੇ ਅਮਨ ਨੌ ਸਾਲ ਬਾਅਦ, ਪਰਿਵਾਰਾਂ ਦੀਆਂ ਦੁਸ਼ਮਣੀਆਂ ਪੈਣ ਤੋਂ ਬਾਅਦ, ਤਸ਼ੱਦਦ ਸਹਿਣ ਤੋਂ ਬਾਅਦ, ਮਾਨਸਿਕ ਤੇ ਸਰੀਰਕ, ਉਸ ਤੋਂ ਬਾਅਦ ਇਕੱਠੇ ਹੋਏ ਤੇ ਉਹਨਾਂ ਦੀ ਜਿਹੜੀ ਉਹ ਨੌ ਸਾਲ ਦੀ ਮੁਹੱਬਤ ਸੀਗੀ, ਉਹ ਅੰਤ ਨੂੰ ਦੋਵੇਂ ਜਾਣੇ ਮਿਲ ਗਏ।
ਹੂੰ।
ਤੇ ਕਹਿੰਦੇ ਨੇ ਕਿ ਲੱਖੇ ਦੀ ਜ਼ਮਾਨਤ ਵੀ ਨਹੀਂ ਸੀ ਹੋਈ ਤਾਂ ਉਹਦਾ ਬਾਪ ਨਹੀਂ ਸੀ ਚਾਹੁੰਦਾ ਕਿ ਉਹ ਘਰ ਦੇ ਵਿੱਚ ਆਵੇ ਤੇ ਇਹਨਾਂ ਦੀ ਜ਼ਿੰਦਗੀ ਖਰਾਬ ਕਰੇ। ਲੱਖੇ ਨੇ ਮਾੜੀ ਸੰਗਤ 'ਚ ਆਪਣੀ ਜ਼ਿੰਦਗੀ ਬਰਬਾਦ ਕੀਤੀ, ਪਰ ਹਰਦੀਪ ਦੇ ਸਬਰ ਤੇ ਸਿਦਕ ਨੇ ਅਮਨ ਵਰਗੇ ਉਸ ਅਪਾਹਜ ਸਾਥੀ ਨੂੰ ਅਪਣਾਇਆ। ਇਹ ਹਰਦੀਪ ਦੀ ਵਫਾ ਸੀ, ਮੁਹੱਬਤ ਸੀ ਕਿ ਉਹਨੇ ਅਮਨ ਨੂੰ ਫੈਮਿਲੀ ਦਾ ਸਟੇਟਸ ਨਾ ਦੇਖ ਕੇ ਇੱਕ ਚੰਗਾ ਪਾਰਟਨਰ ਚੁਣਿਆ ਤੇ ਨੌ ਸਾਲਾਂ ਦੇ ਇੰਤਜ਼ਾਰ ਵਿੱਚ ਕਿੰਨਾ ਕੁ ਸਹਿਆ ਤੇ ਅੰਤ ਨੂੰ ਉਹਦੇ ਘਰ ਜਾ ਕੇ ਵੱਸ ਗਈ।
ਹੂੰ।
ਜਿੱਦਾਂ ਕਿ ਅਸੀਂ ਦੇਖਦੇ ਹਾਂ, ਲੋਕਾਂ ਦੀਆਂ ਦੁਸ਼ਮਣੀਆਂ ਕਰਕੇ ਚੰਗੇ ਰਿਸ਼ਤੇ ਹੱਥੋਂ ਨਿਕਲ ਜਾਂਦੇ ਆ, ਪਰ ਹਰਦੀਪ ਦੇ ਇੱਕ ਸਟੈਂਡ ਕਰਕੇ, ਉਹਦੀ ਹਿੰਮਤ ਕਰਕੇ ਉਹਨੇ ਅਮਨ ਦੀ ਤੇ ਉਹਦੇ ਪਰਿਵਾਰ ਦੀ ਜ਼ਿੰਦਗੀ ਬਚਾ ਲਈ।
ਬਿਲਕੁਲ।
ਸੋ ਪਿਆਰੇ ਦਰਸ਼ਕੋ, ਸਾਡੇ ਆਸ-ਪਾਸ, ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਐਸੀਆਂ ਹੋ ਜਾਂਦੀਆਂ ਜਿੱਥੇ ਫੋਕੀ ਹਉਮੈ ਕਰਕੇ ਅਸੀਂ ਬਹੁਤ ਸਾਰੇ ਚੰਗੇ ਰਿਸ਼ਤਿਆਂ ਤੋਂ ਵਾਂਝੇ ਹੋ ਜਾਂਦੇ ਹਾਂ ਜਾਂ ਜਾਣਬੁੱਝ ਕੇ ਮੂੜ੍ਹ ਮੱਤ ਕਰਕੇ ਉਹਨਾਂ ਰਿਸ਼ਤਿਆਂ ਨੂੰ ਅਸੀਂ ਤਿਲਾਂਜਲੀ ਦੇ ਦਿੰਦੇ ਹਾਂ। ਪਰ ਕਈ ਵਾਰ ਐਸੇ ਰਿਸ਼ਤੇ ਅੰਤਮ ਸਾਹਾਂ ਤੱਕ ਨਿਭਦੇ ਨੇ, ਜਿਵੇਂ ਕਿ ਹਰਦੀਪ ਤੇ ਅਮਨ ਦਾ ਰਿਸ਼ਤਾ। ਅਗਰ ਤੁਹਾਡੇ ਕੋਲ ਕੋਈ ਕਹਾਣੀ, ਕੋਈ ਘਟਨਾ, ਕੋਈ ਕਿੱਸਾ ਹੈ ਤਾਂ ਤੁਸੀਂ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਆ, ਅਸੀਂ ਤੁਹਾਡੀ ਕਹਾਣੀ ਇਸ ਚੈਨਲ ਦੇ ਜ਼ਰੀਏ ਤੁਹਾਡੇ ਆਪਣਿਆਂ ਤੱਕ ਜ਼ਰੂਰ ਪਹੁੰਚਾਵਾਂਗੇ। ਜ਼ਿੰਦਗੀ ਜ਼ਿੰਦਾਬਾਦ।